ਇਸ ਵੀਡੀਓ ਵਿੱਚ ਆਪਾਂ ਦੋ ਟੌਪਿਕਾਂ ਦੀ ਗੱਲ ਕਰਨ ਲੱਗੇ ਹਾਂ, ਜਿਨ੍ਹਾਂ ਦਾ ਖੰਘ ਜ਼ੁਕਾਮ ਨਹੀਂ ਲੋਟ ਆਉਂਦਾ ਤੇ ਦੂਜਾ ਜਿਹੜੇ ਬੰਦੇ ਬੱਕਰਿਆਂ ਦਾ ਫਾਰਮ ਖੋਲ੍ਹਣਾ ਚਾਹੁੰਦੇ ਆ। ਜ਼ਿਆਦਾ ਗੱਲਬਾਤ ਨਾ ਕਰਦੇ ਹੋਏ ਆਪਾਂ ਮੇਨ ਮੁੱਦੇ ਤੇ ਆਉਣੇ ਆ। ਬਹੁਤੇ ਲੋਕ ਕਹਿ ਦਿੰਦੇ ਆ ਬੱਕਰਿਆਂ ਨੂੰ ਸਾਂਭਣਾ ਬਹੁਤ ਜ਼ਿਆਦਾ ਮੁਸ਼ਕਲ ਆ, ਐਦੂ ਨਾਲੋਂ ਕੱਟੀ ਪਾਲ ਲਓ ਜਾਂ ਵਾਹਣ ਠੇਕੇ ਤੇ ਲੈ ਲਓ। ਮੈਂ ਉਹਨਾਂ ਨੂੰ ਇੱਕ ਗੱਲ ਸਮਝਾਉਣਾ ਚਾਹੁੰਦਾ ਗਾ। ਮੰਨ ਕੇ ਚੱਲੋ ਤੁਸੀਂ ਅੱਧਾ ਕਿੱਲਾ ਠੇਕੇ ਤੇ ਲੈਂਦੇ ਹੋ, ਤੀਹ ਹਜ਼ਾਰ ਰੁਪਏ ਨੂੰ ਲਾ ਲਓ, ਤੇ ਤੁਸੀਂ ਉਹ ਠੇਕੇ ਵਾਲੇ ਵਾਹਣ ਵਿੱਚ ਰੇਹ ਪਾਓਗੇ ਤੇ ਬੀਜ ਬੀਜੋਗੇ, ਦਸ ਹਜ਼ਾਰ ਰੁਪਇਆ ਖਰਚਾ ਆ ਜਾਊਗਾ। ਅਸੀਂ ਤੀਹ ਹਜ਼ਾਰ ਦੇ ਨੌ ਨਗ ਲਿਆਂਦੇ ਸੀ, ਉਹਨਾਂ ਵਿੱਚੋਂ ਦੋ ਨਗ ਵੇਚ ਕੇ ਸਾਡਾ ਤੀਹ ਹਜ਼ਾਰ ਰੁਪਇਆ ਪੂਰਾ ਹੋ ਗਿਆ ਛੇ ਮਹੀਨਿਆਂ ਦੇ ਅੰਦਰ। ਪਿੱਛੇ ਛੇ ਨਗ ਬਾਕੀ ਆ। ਇਸ ਹਿਸਾਬ ਨਾਲ ਸੱਠ ਹਜ਼ਾਰ ਰੁਪਇਆ ਛੇ ਮਹੀਨਿਆਂ ਦਾ ਕਮਾਇਆ ਗਿਆ ਤੇ ਫਸਲ ਤੋਂ ਤੁਹਾਨੂੰ ਦੁੱਗਣਾ ਰਿਸਕ ਰਹਿੰਦਾ ਹੈਗਾ। ਤੇ ਕਈ ਬੰਦੇ ਕਹਿੰਦੇ ਸੀ ਇਹਨਾਂ ਨੂੰ ਬਿਮਾਰੀ ਲੱਗ ਜਾਂਦੀ ਆ, ਪਰ ਜਿੱਦੇ ਦੇ ਅਸੀਂ ਲਿਆਂਦੇ ਆ ਕੋਈ ਵੀ ਬਿਮਾਰੀ ਨਹੀਂ ਲੱਗੀ। ਜੇ ਤੁਸੀਂ ਮੱਝ ਜਾਂ ਕੱਟੀ ਪਾਲਣ ਦੀ ਗੱਲ ਕਰਦੇ ਹੋ, ਘੱਟੋ ਘੱਟ ਉਹ ਚਾਰ ਸਾਲਾਂ ਦੇ ਵਿੱਚ ਤਿਆਰ ਹੋਊਗੀ ਤੇ ਉਹਨੂੰ ਨੀਰਾ ਜਾਂ ਸੰਨੀ ਤੇ ਦਾਣਾ ਪਾਉਣਾ ਪਊਗਾ। ਤੇ ਇਹ ਬੱਕਰੇ ਅਸੀਂ ਬਾਹਰ ਚਾਰ ਕੇ ਹੀ ਰਜਾਉਣੇ ਆ, ਇਹਨਾਂ ਨੂੰ ਘਰੇ ਕੁਝ ਵੀ ਨਹੀਂ ਪਾਉਂਦੇ। ਘੰਟਾ ਤੜਕੇ ਚਾਰਦੇ ਆ ਤੇ ਘੰਟਾ ਆਥਣੇ, ਸਾਰਾ ਦਿਨ ਚਾਰਨ ਦੀ ਜ਼ਰੂਰਤ ਵੀ ਨਹੀਂ ਪੈਂਦੀ। ਬਹੁਤੇ ਲੋਕ ਕਹਿ ਦਿੰਦੇ ਆ ਪਿੰਡ ਵਿੱਚ ਬੱਕਰਿਆਂ ਵਾਲੇ ਵੱਜਣ ਲੱਗ ਜਾਂਦੇ ਆ, ਪਰ ਲੋਕ ਤਾਂ ਬਹੁਤ ਕੁਝ ਕਹਿੰਦੇ ਰਹਿੰਦੇ ਆ, ਆਪਦੇ ਢਿੱਡ ਵੱਲ ਵੀ ਦੇਖਣਾ ਚਾਹੀਦਾ। ਸਿਆਲ ਵਿੱਚ ਸਭ ਤੋਂ ਵੱਧ ਇਹਨਾਂ ਨੂੰ ਬਿਮਾਰੀ ਲੱਗਦੀ ਆ, ਮੋਕ ਲੱਗ ਜਾਂਦੀ ਆ, ਪਰ ਉਹ ਐਡੀ ਕੋਈ ਚੱਕਰ ਵਾਲੀ ਗੱਲ ਨਹੀਂ। ਇਹਨੂੰ ਤੁਸੀਂ ਜਾਮਣ ਦੇ ਪੱਤੇ ਪਾ ਸਕਦੇ ਹੋ, ਇਹਦੇ ਨਾਲ ਇਦਾਂ ਦੀ ਮੋਕ ਹਟ ਜਾਂਦੀ ਆ। ਇਹ ਬਹੁਤ ਵੱਡੀ ਕੋਈ ਬਿਮਾਰੀ ਨਹੀਂ। ਜਾਂ ਦੇਸੀ ਦਵਾ ਪਾ ਸਕਦੇ ਹੋ, ਇਹ ਪਿੰਡ ਵਾਲਿਆਂ ਨੂੰ ਤਾਂ ਪਤਾ ਹੁੰਦਾ ਕੀ ਹੁੰਦੀ ਆ ਦੇਸੀ ਦਵਾ। ਜਾਂ ਫਿਰ ਤੁਹਾਡੇ ਘਰ ਦੇ ਲਵੇ ਕਿਤੇ ਸੁੱਖਾ ਖੜਾ ਹੋਣਾ, ਉਹਦੇ ਪੱਤੇ ਤੋੜ ਕੇ ਖਵਾ ਦਿਓ। ਇਹ ਨੁਸਖਾ ਤੁਸੀਂ ਮੱਝਾਂ ਤੇ ਵੀ ਵਰਤ ਸਕਦੇ ਹੋ ਜਾਂ ਗਾਵਾਂ ਤੇ। ਪੰਦਰਾਂ ਦਿਨਾਂ ਵਿੱਚ ਇੱਕ ਅੱਧੀ ਵਾਰ ਪਿਆ ਸਕਦੇ ਹੋ, ਇੱਕ ਡੇਢ ਚਮਚਾ, ਕੋਈ ਜ਼ਿਆਦਾ ਪਿਆਉਣ ਦੀ ਜ਼ਰੂਰਤ ਵੀ ਨਹੀਂ ਗੀ। ਇਸ ਦਾ ਕੋਈ ਵੀ ਨੁਕਸਾਨ ਨਹੀਂ, ਇਹ ਦੇਸੀ ਦਵਾ ਗੀ, ਇਸ ਨੂੰ ਤੁਸੀਂ ਕਦੋਂ ਵੀ ਵਰਤ ਸਕਦੇ ਹੋ। ਜਿਨ੍ਹਾਂ ਨੂੰ ਖੰਘ ਜ਼ੁਕਾਮ ਆ, ਡਾਕਟਰਾਂ ਦੀ ਦਵਾਈ ਨਾਲ ਵੀ ਨਹੀਂ ਹਟਦਾ ਤੇ ਕੇਰਾਂ ਹਟ ਜਾਂਦਾ ਦੁਬਾਰੇ ਲੱਗ ਜਾਂਦਾ, ਉਹਨਾਂ ਲਈ ਬਹੁਤ ਹੀ ਵਧੀਆ ਨੁਸਖਾ ਇਹ। ਨਾਲੇ ਤੁਹਾਡਾ ਇੱਕ ਰੁਪਈਏ ਦਾ ਖਰਚਾ ਨਹੀਂ ਹੋਣਾ, ਮੁਫਤ ਦਾ ਕੰਮ ਆ। ਇੱਕ ਅਮਰੂਦਾਂ ਦਾ ਬੂਟਾ ਖੜਾ ਹੋਣਾ ਤੁਹਾਡੇ ਆਸ-ਪਾਸ, ਉਹ ਅਮਰੂਦਾਂ ਦੇ ਬੂਟੇ ਦੇ ਕੁਝ ਪੱਤੇ ਤੋੜ ਲਓ, ਉਹ ਚੰਗੀ ਤਰ੍ਹਾਂ ਧੋ ਕੇ ਤੁਸੀਂ ਪਤੀਲੀ ਵਿੱਚ ਉਬਾਲ ਲਓ। ਉਬਲਣ ਤੋਂ ਬਾਅਦ ਉਸ ਦਾ ਪਾਣੀ ਹਰਾ ਹਰਾ ਬਣ ਜਾਊ, ਬਹੁਤ ਹੀ ਕੌੜਾ ਹੋਣਾ, ਸੋਥੋਂ ਸਾਰਾ ਤਾਂ ਪੀਤਾ ਨਹੀਂ ਜਾਣਾ। ਇਸ ਪਾਣੀ ਦੀ ਤੁਸੀਂ ਦੋ ਦਿਨ ਵਰਤੋਂ ਕਰੋ, ਤੁਹਾਡਾ ਖੰਘ ਜ਼ੁਕਾਮ ਕਿਤੇ ਨਹੀਂ ਰਹਿਣਾ, ਜਮਾਂ ਨਿਬੜ ਜੂ। ਜਾਂ ਤੁਸੀਂ ਅਮਰੂਦਾਂ ਦੇ ਬੂਟੇ ਦਾ ਇੱਕ ਅਮਰੂਦ ਤੋੜ ਲਓ ਕੱਚਾ, ਉਹਨੂੰ ਗੈਸ ਦੀ ਅੱਗ ਤੇ ਜਾਂ ਚੁੱਲ੍ਹੇ ਦੀ ਅੱਗ ਤੇ ਚੰਗੀ ਤਰ੍ਹਾਂ ਭੁੰਨ ਕੇ ਤੁਸੀਂ ਨਿਰਨੇ ਕਾਲਜੇ ਖਾਓਗੇ, ਤੁਹਾਡਾ ਖੰਘ ਜ਼ੁਕਾਮ ਨਹੀਂ ਰਹਿਣਾ। ਕਈ ਬੰਦਿਆਂ ਨੇ ਪੁੜਖੰਡਾ ਤਾਂ ਜ਼ਰੂਰ ਦੇਖਿਆ ਹੋਣਾ, ਇਹ ਉਸ ਦੇ ਬੂਟੇ ਆ, ਇਹ ਲੱਗੇ ਨਹੀਂ ਹਜੇ, ਕੱਚੇ ਆ। ਜਦੋਂ ਇਹਦੇ ਲੱਗ ਗਿਆ ਪੁੜਕੰਡਾ, ਤੁਸੀਂ ਉਸ ਨੂੰ ਤੋੜ ਕੇ ਚੰਗੀ ਤਰ੍ਹਾਂ ਉਸਦੇ ਕੰਡੇ ਲਾਹ ਕੇ ਗੈਸ ਦੇ ਉੱਤੇ ਤਵਾ ਧਰ ਕੇ ਉਹਦੇ ਚੰਗੀ ਤਰ੍ਹਾਂ ਭੁੰਨ ਲੈਣੇ ਆ, ਫੇਰ ਪਾਣੀ ਨਾਲ ਲਓ, ਤੁਹਾਡਾ ਖੰਘ ਜ਼ੁਕਾਮ ਜਮਾਂ ਵੀ ਨਹੀਂ ਰਹਿਣਾ। ਤੁਸੀਂ ਦੋਹੇ ਤਰੀਕਿਆਂ ਵਿੱਚੋਂ ਇੱਕ ਤਰੀਕੇ ਦੀ ਵਰਤੋਂ ਜ਼ਰੂਰ ਕਰ ਸਕਦੇ ਹੋ। ਕੋਈ ਜ਼ਿਆਦਾ ਔਖਾ ਕੰਮ ਨਹੀਂ, ਤੁਹਾਨੂੰ ਇਹ ਚੀਜ਼ਾਂ ਆਮ ਹੀ ਮਿਲ ਜਾਂਦੀਆਂ, ਨਾ ਕਿਤੋਂ ਬਾਜ਼ਾਰ ਚੋਂ ਲਿਆਉਣ ਦੀ ਲੋੜ।